ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਵਾਰਡਾਂ ਦੇ ਵਿੱਚ ਕੀਤੀ ਗਈ ਪਹਿਲੀ ਮੀਟਿੰਗ।
ਕੀ ਗੱਲ ਹੈ? ਨਵੀਂ ਦਾ ਗੱਲ ਕਰਨਾ ਹੈ, ਨਹੀਂ ਕਰਨਾ ਹੈ, ਮੈਨੂੰ ਪਤਾ ਚਲੋ ਬੜੀ ਤਾਂ ਮੇਰੇ ਅੰਦਰ ਥੋੜੀ।
ਔਰ ਮੇਰੇ ਬਹੁਤ ਹੀ ਸਤਿਕਾਰਯੋਗ ਇਸ ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਲੈਕਸ਼ਨ ਡਿਕਲੇਅਰ ਹੋ ਚੁੱਕਿਆ ਹੈ। 1 ਤਰੀਕ ਨੂੰ, 1 ਜੂਨ ਨੂੰ ਵੋਟਾਂ ਪੈ ਜਾਣੀਆਂ। ਜਿਹੜੀ ਤੁਹਾਡੀ ਵੋਟ ਹੈ ਨਾ, ਇਸ ਦੀ ਬੜੀ ਕੀਮਤ ਹੈ। ਵੋਟ ਬੜਾ ਸੋਚ ਸਮਝ ਕੇ ਇਸਤੇਮਾਲ ਕਰਨਾ ਹੈ, ਕਿਉਂਕਿ ਤੁਹਾਡੀ ਪਾਈ ਹੋਈ ਵੋਟ ਨੇ ਤੁਹਾਡੇ ਬੱਚਿਆਂ ਦਾ, ਤੁਹਾਡੇ ਨਗਰ ਦਾ, ਤੁਹਾਡੇ ਸੂਬੇ ਦਾ, ਤੁਹਾਡੇ ਦੇਸ਼ ਦਾ ਕਿ ਕਿਹੜੀ ਸਰਕਾਰ ਚੰਗੀ ਹੈ, ਕਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਨੂੰ, ਸੂਬੇ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਸਕਦੀ ਹੈ, ਕਿਹੜੀ ਸਰਕਾਰ ਭਾਈਚਾਰਕ ਸਾਂਝ ਨੂੰ ਬੜ੍ਹਾਵਾ ਦੇ ਸਕਦੀ ਹੈ। ਬੜਾ ਸੋਚ ਸਮਝ ਕੇ ਵੋਟ ਕਰਨੀ ਹੈ।
ਇਹ ਤੁਹਾਡੀ ਵੋਟ ਨੇ, ਇੱਕ ਇੱਕ ਵੋਟ ਨੇ ਜਿੱਥੇ ਦਾਸ ਨੂੰ, ਤੁਹਾਡੇ ਸੇਵਕ ਨੂੰ ਕਾਮਯਾਬੀ ਬਖਸ਼ਣੀ ਹੈ। ਇਹ ਤੁਹਾਡੀ ਵੋਟ ਦੀ ਕੀਮਤ ਨਾਲ ਬਹੁਤ ਕੀਮਤੀ ਵੋਟ ਹੈ। ਇਹਦੇ ਨਾਲ ਤੁਸੀਂ ਆਉਣ ਵਾਲੀ 2027 ਦੇ ਵਿੱਚ ਜਿਹੜੀ ਸਰਕਾਰ ਬਣਨੀ ਹੈ, ਉਹਦਾ ਮੁੱਢ ਵੀ ਬੰਨ੍ਹਣਾ ਹੈ। ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਹੈ, ਆਮ ਆਦਮੀ ਤਾਂ ਨਹੀਂ ਕਹਿ ਸਕਦੇ, ਹੁਣ ਤਾਂ ਖਾਸ ਆਦਮੀਆਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਕਿਉਂਕਿ ਇਹਨਾਂ ਕੋਲੇ 92 ਵਿਧਾਇਕ ਜਿੱਤਿਆ, ਇਹਨਾਂ ਕੋਲੇ ਲੱਖਾਂ ਦੇ ਹਿਸਾਬ ਨਾਲ ਵੋਟਰਾਂ ਨੇ ਵੋਟ ਪਾਈ ਹੈ, ਪਰ ਇਹਨਾਂ ਕੋਲੇ 13 ਬੰਦੇ ਹੈ ਨਹੀਂ ਸੀ ਪੰਜਾਬ ਦੇ ਵਿੱਚ ਕੈਂਡੀਡੇਟ ਖੜੇ ਕਰਨ ਨੂੰ ਆਮ ਜਨਤਾ ਦੇ ਵਿੱਚੋਂ। ਪੰਜ ਤਾਂ ਇਹਨਾਂ ਨੇ ਮੰਤਰੀ ਖੜੇ ਕੀਤੇ ਆ ਔਰ ਤਿੰਨ ਚਾਰ ਵਿਧਾਇਕ ਹੈ ਔਰ ਇੱਕ ਦੋ ਕਲਾਕਾਰ ਵੀ ਖੜੇ ਕੀਤੇ ਆ, ਜਿਹੜੇ ਇਹਦੇ ਪੁਰਾਣੇ ਸਾਥੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੇ। ਵੀਰੋ, ਆਪਾਂ ਵੋਟਾਂ ਪਾਈਆਂ, ਵੋਟਾਂ ਆਪਾਂ ਇਸ ਕਰਕੇ ਪਾਈਆਂ ਝਾੜੂ ਵਾਲਿਆਂ ਨੂੰ, ਬਦਲਾਅ ਦੇ ਨਾਂ ਇਹਦਾ ਵੋਟ ਪਈ ਕਿ ਅਕਾਲੀ ਤੇ ਭਾਰਤੀ ਜਨਤਾ ਪਾਰਟੀ ਵਾਲੇ ਤੇ ਕਾਂਗਰਸ ਵਾਲੇ ਪਹਿਲਾਂ ਸਰਕਾਰਾਂ ਬਣਾਉਂਦੇ ਰਹੇ ਆ, ਵੀ ਇਹ ਪਤਾ ਨਹੀਂ ਕੀ ਆਪਾਂ ਨੂੰ ਨਵਾਂ ਕਰ ਦੇਣਗੇ। ਚਾਅ ਚਾਅ ਦੇ ਵਿੱਚ ਵੋਟਾਂ ਪਾ ਦੀਆਂ, ਬਦਲਾਅ ਕਰਤਾ, ਬਦਲਾਅ ਵਾਲੀ ਨਵੀਂ ਸਰਕਾਰ ਬਣਾਤੀ। ਕਿਉਂਕਿ ਜਿਹੜੇ ਆਪਾਂ ਪੰਜਾਬੀ ਆ ਨਾ, ਬੜਾ ਜਲਦੀ ਤੈਸ਼ ਦੇ ਵਿੱਚ ਆ ਜਾਂਦੇ ਆ, ਬੜਾ ਜਲਦੀ ਫੈਸਲਾ ਲੈ ਲੈਂਦੇ ਆ ਔਰ ਉਸੇ ਫੈਸਲੇ ਦੇ ਤਹਿਤ ਆਪਾਂ ਇਹਨਾਂ ਨੂੰ ਸੱਤਾ ਦਿੱਤੀ। ਲੇਕਿਨ ਦੂਜੇ ਪਾਸੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਪਿਛਲੇ ਸਾਲ ਇਲੈਕਸ਼ਨ ਹੋ ਕੇ ਹਟੇ ਆ, ਇਹਨਾਂ ਦੀਆਂ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਝਾੜੂ ਵਾਲਿਆਂ ਦੀਆਂ, ਨੋਟਾ ਤੋਂ ਘੱਟ ਵੋਟ ਪਈ ਹੈ। ਉੱਥੋਂ ਦੇ ਲੋਕ ਸਿਆਣੇ, ਆਪਣੇ ਨਾਲੋਂ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ ਇਹਨਾਂ ਨੇ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਕੁਝ ਨਹੀਂ ਕੀਤਾ ਗਾ, ਪੰਜਾਬ ਦਾ ਬੇੜਾ ਗਰਕ ਕਰਤਾ ਹੈ। ਮੌਕੇ ਦੇ ਕੰਮਾਂ ਕਾਰਾਂ ਤੋਂ ਛੱਡੋ, ਜਿਹੜੇ ਮੌਕੇ ਦੇ ਹਾਲਾਤ ਨੇ ਅੱਜ ਪੰਜਾਬ ਦੇ ਬੜੇ ਮਾੜੇ ਨੇ।
ਕਿਸੇ ਦਾ ਕੋਈ ਇਤਬਾਰ ਨਹੀਂ ਗਾ। ਖਾਸ ਕਰਕੇ ਤੁਸੀਂ ਸ਼ਹਿਰੀ ਲੋਕ ਬੈਠੇ ਹੋ, ਵਪਾਰੀ ਵਰਗ ਚਿੰਤਤ ਹੈ। ਦੁਬਾਰਾ ਫੇਰ 84 ਵਾਲਾ ਮਾਹੌਲ ਬਣਦਾ ਜਾ ਰਿਹਾ। ਜਿਨ੍ਹਾਂ ਨੇ 84 ਵੇਖੀ ਹੈ, ਮੈਂ ਵੀ ਉਦੋਂ 12 ਸਾਲ ਦਾ ਸੀਗਾ, ਅਸੀਂ ਵੀ ਮਾਹੌਲ ਵੇਖਿਆ, ਕਿਉਂਕਿ ਹਰੇਕ ਬੰਦਾ ਜਦੋਂ ਵੀ ਆਪਣੀ ਦੁਕਾਨ ਤੇ ਜਾਂ ਰੁਜ਼ਗਾਰ ਲਈ ਜਾਂਦਾ ਹੈ ਤਾਂ ਉਹ ਬੜਾ ਸਹਿਮਿਆ ਹੋਏਗਾ, ਕਿਉਂਕਿ ਬੜੀ ਜਗ੍ਹਾ, ਬੜੇ ਸ਼ਹਿਰਾਂ ਦੇ ਵਿੱਚ ਵਪਾਰੀਆਂ ਨੂੰ ਸ਼ੂਟ ਕੀਤਾ ਗਿਆ। ਔਰ ਉਸ ਤੋਂ ਵੀ ਵੱਧ, ਕਿਉਂਕਿ ਕਹਿੰਦੇ ਵੀ ਵਪਾਰੀ ਨੇ ਕਿਹੜਾ ਬੋਲਣਾ ਹੈ, ਚੁੱਪ ਕਰ ਜੂ, ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ। ਅੱਜ ਕੋਈ ਡਰਦਾ ਬੋਲਦਾ ਨਹੀਂ ਗਾ ਸ਼ਹਿਰਾਂ ਦੇ ਵਿੱਚ। ਮੈਂ ਤੁਹਾਨੂੰ ਦੱਸ ਦਿਆਂ, 12 ਤੋਂ 17 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਸਾਨੂੰ ਵੀ ਗੁਰੂ ਹਰਸਹਾਏ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਤੁਸੀਂ ਗੁਰੂ ਸਾਹਿਬ ਨੂੰ ਪੁੱਛ ਸਕਦੇ ਹੋ, ਤੁਹਾਡੀਆਂ ਰਿਸ਼ਤੇਦਾਰੀਆਂ ਵੀ ਹੋਣਗੀਆਂ ਉੱਥੇ, ਕਿ 5 ਸਾਲ ਨਾ ਤਾਂ ਕੋਈ ਗੁੰਡਾਗਰਦੀ ਹੋਈ, ਨਾ ਹੀ ਕੋਈ ਚੋਰੀਆਂ ਡਕੈਤੀਆਂ ਹੋਈਆਂ, ਜਾਂ ਤਾਂ ਉਹ ਜਿਹੜੇ ਚੋਰ ਸੀਗੇ ਜਾਂ ਜਿਹੜੇ ਸਮਗਲਰ ਸੀ ਉਹ ਜੇਲ੍ਹਾਂ ਦੇ ਅੰਦਰ ਰਹੇ ਤੇ ਜਾਂ ਉਹ ਪਰਚੇ ਹੋਏ ਸੀਗੇ ਫਰਾਰ, ਉਹ 5 ਸਾਲ 5 ਸਾਲ ਵਿੱਚ ਬੜੇ ਸੀਗੇ। ਹੁਣ ਜਿਹੜੀ ਇਹ ਸਰਕਾਰ ਹੈ, ਇਹਨਾਂ ਦੇ ਤਾਂ ਨੁਮਾਇੰਦਿਆਂ ਨੂੰ ਵੀ ਨਹੀਂ ਕੁਝ ਪਤਾ ਗਾ। ਇਕੱਲੇ ਮੈਂ ਜਲਾਲਾਬਾਦ ਦੀ ਗੱਲ ਨਹੀਂ ਕਰਦਾ, ਬਾਕੀ ਹਲਕਿਆਂ 'ਚ ਵੀ ਸਾਡੇ ਹਲਕੇ ਦੇ ਵਿੱਚ ਕੀ ਹੋ ਰਿਹਾ ਹੈ, ਵੀ ਹਾਲਾਤ ਨਾ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਹੈ। ਅੱਜ ਤੋਂ ਜਦੋਂ ਸਰਕਾਰ ਬਣੀ ਸੀ ਨਾ, ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਸੀ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਯਾਦ ਹੋਣਾ। ਉਹਦਾ ਇਕਬਾਲ ਕੀਤਾ ਪੰਜਾਬ ਸਰਕਾਰ ਨੇ ਕਿ ਅਸੀਂ ਉਹਦੀ ਸਿਕਿਉਰਿਟੀ ਘਟਾਈ ਤੇ ਤਾਂ ਉਹਦਾ ਕਤਲ ਹੋਇਆ। ਜਦੋਂ ਉਹਨੂੰ ਧਮਕੀਆਂ ਆ ਰਹੀਆਂ ਸੀ, ਕਾਲਾਂ ਆ ਰਹੀਆਂ ਸੀ, ਮੈਸੇਜ ਆ ਰਹੇ ਸੀ ਕਿ ਉਹਦੀ ਜਾਨ ਨੂੰ ਖਤਰਾ ਹੈ, ਫਿਰ ਵੀ ਆਪਾਂ ਸਿਕਿਉਰਿਟੀ ਘਟਾਈ ਕਿ ਉਹ ਮਾਂ ਪਿਓ ਦਾ ਨੌਜਵਾਨ ਪੁੱਤ, ਜਿਹਨੇ ਹਜੇ ਹੋਰ ਤਰੱਕੀ ਕਰਨੀ ਸੀ, ਬੁਲੰਦੀਆਂ ਨੂੰ ਛੂਹਣਾ ਸੀ, ਉਹਦਾ ਕਤਲ ਹੋਇਆ। ਇਹ ਪੰਜਾਬ ਸਰਕਾਰ ਨੇ ਇਕਬਾਲ ਕੀਤਾ ਹੈ। ਔਰ ਦੂਜੇ ਪਾਸੇ ਜਦੋਂ ਤੱਕ ਕੰਮਾਂ ਕਾਰਾਂ ਦਾ ਸਵਾਲ ਹੈ, ਨਾ ਕਿਸੇ ਦਾ ਕੰਮ ਹੋ ਰਿਹਾ, ਨਾ ਹੀ ਹੋਣਾ, ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਬੀਬੀਆਂ ਨੂੰ 1000 ਰੁਪਇਆ ਰਸੋਈ ਭੱਤਾ ਦੇਵਾਂਗੇ। ਔਰ ਇੱਕ ਵੀ ਬੀਬੀ ਬਾਂਹ ਖੜੀ ਕਰਕੇ ਕਹਿ ਸਕਦੀ ਕਿ 1000 ਰੁਪਇਆ ਸਾਨੂੰ ਆਇਆ।